ਹੇ ਸਰੀਰਾ ਮੇਰਿਆ, ਹਰ ਤੁਮ ਮੈਂ ਜੋਤ ਰਖੀ, ਤਾਂ ਤੂੰ ਜਗ ਮੈਂ ਆਇਆ। ਸੰਗਤ ਜੀ, ਸਤਿਗੁਰੂ ਜੀ ਕਹਿੰਦੇ ਹਨ ਵੀ ਇਹ ਜਿਹੜਾ ਸਰੀਰ ਹੈ, ਇਸ ਸਰੀਰ ਦੇ ਅੰਦਰ ਜਦੋਂ ਪਰਮਾਤਮਾ ਨੇ ਜੋਤ ਰੱਖੀ ਹੈ ਤਾਂ ਇਹ ਜਿਹੜਾ ਸਰੀਰ ਇਸ ਦੁਨੀਆ ਤੇ ਆਇਆ, ਇਸ ਜੱਗ ਤੇ ਸੰਸਾਰ ਤੇ ਆਇਆ ਹੈ। ਅੱਗੇ ਸਤਿਗੁਰੂ ਜੀ ਕਹਿੰਦੇ ਹਨ, ਤਾਂ ਤੂੰ ਜਗ ਮੈਂ ਆਇਆ, ਹਰ ਜੋਤ ਰੱਖੀ ਤੁਧ ਵਿੱਚ, ਤਾਂ ਤੂੰ ਜਗ ਮੈਂ ਆਇਆ। ਵੀ ਜਦੋਂ ਪਰਮਾਤਮਾ ਨੇ ਤੇਰੇ ਅੰਦਰ ਜਿੰਦ ਰੱਖੀ, ਜਾਨ ਪਾਈ, ਉਦੋਂ ਹੀ ਤੂੰ ਇਸ ਧਰਤੀ ਤੇ ਆਇਆ ਹੈ। ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਏ ਜਗਤ ਦਿਖਾਇਆ। ਵੀ ਪਰਮਾਤਮਾ ਆਪ ਹੀ ਮਾਤਾ ਹੈ, ਆਪ ਹੀ ਪਿਤਾ ਹੈ, ਅਤੇ ਜਦੋਂ ਉਸਨੇ ਤੇਰੇ ਸਰੀਰ ਦੇ ਅੰਦਰ ਜਿੰਦ ਪਾਈ, ਫਿਰ ਤੂੰ ਇਸ ਜਗਤ ਤੇ ਆਇਆ ਹੈ। ਜਿਨ ਜੀਉ ਉਪਾਏ ਜਗਤ ਦਿਖਾਇਆ, ਜਿਸਨੇ ਤੇਰੇ ਸਰੀਰ ਦੇ ਵਿੱਚ ਜਿੰਦ ਪਾ ਕਰਕੇ ਤੈਨੂੰ ਇਹ ਜਿਹੜਾ ਜਗਤ ਦੇਖਣ ਵਾਸਤੇ ਭੇਜਿਆ ਹੈ। ਗੁਰ ਪ੍ਰਸਾਦੀ ਬੁਝਿਆ ਤਾਂ ਚਲਤ ਹੋਵਾ, ਚਲਤ ਨਦਰੀ ਆਇਆ। ਗੁਰ ਪ੍ਰਸਾਦੀ ਦਾ ਅਰਥ ਹੈ ਗੁਰੂ ਦੀ ਕਿਰਪਾ, ਬੁੱਝਿਆ ਤੋਂ ਭਾਵ ਸੋਝੀ, ਸਮਝ ਆ ਜਾਣੀ। ਕਹਿੰਦੇ ਗੁਰ ਪ੍ਰਸਾਦੀ ਬੁੱਝਿਆ ਤਾਂ ਚਲਤ ਹੋਵਾ, ਚਲਤ ਨਦਰੀ ਆਇਆ। ਕਹਿੰਦੇ ਇਹ ਜਿਹੜਾ ਕੌਤਕ ਹੈ ਦੁਨੀਆ ਤੇ ਆਉਣ ਦਾ, ਇਹ ਉਸ ਮਨੁੱਖ ਨੂੰ ਸਮਝ ਆਉਂਦਾ ਹੈ ਜਿਸ ਉੱਤੇ ਪਰਮਾਤਮਾ ਆਪ ਕਿਰਪਾ ਕਰਦਾ ਹੈ, ਇਸ ਨੂੰ ਸੋਝੀ ਬਖਸ਼ਦਾ ਹੈ। ਕਾਹੇ ਨਾਨਕ ਸ੍ਰਿਸ਼ਟ ਕਾ ਮੂਲ ਰਚਿਆ, ਜੋਤ ਰਾਖੀ ਤਾਂ ਤੂੰ ਜਗ ਮੈਂ ਆਇਆ। ਕਹਿੰਦੇ ਜਦੋਂ ਪਰਮਾਤਮਾ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ, ਮੁੱਢ ਬੱਧਾ, ਉਦੋਂ ਪਰਮਾਤਮਾ ਨੇ ਸਰੀਰ ਦੇ ਵਿੱਚ ਜੋਤ ਰੱਖੀ, ਤਾਂ ਤੂੰ ਜਗ ਮੈਂ ਆਇਆ, ਫਿਰ ਤੂੰ ਇਸ ਦੁਨੀਆ ਤੇ ਆਇਆ ਹੈ। ਅੱਗੇ ਸਤਿਗੁਰੂ ਜੀ ਕਹਿੰਦੇ ਹਨ, ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਸਤਿਗੁਰੂ ਜੀ ਕਹਿੰਦੇ ਨੇ ਮਨ ਦੇ ਵਿੱਚ ਚਾਅ ਹੈ, ਖੁਸ਼ੀ ਹੈ, ਕਦੋਂ? ਜਦੋਂ ਪਰਮਾਤਮਾ ਮੇਰੇ ਹਿਰਦੇ ਦੀ ਸੇਜ ਅੰਦਰ ਆ ਵਸਿਆ ਹੈ। ਮਨ ਚਾਉ ਭਇਆ ਪ੍ਰਭ ਆਗਮ ਸੁਣਿਆ। ਅੱਗੇ ਕਹਿੰਦੇ ਹਨ, ਹਰ ਮੰਗਲ ਗਾਓ ਸਖੀ ਗ੍ਰਹਿ ਬੰਦ ਮੰਦਰ ਬਣਿਆ। ਕਹਿੰਦੇ ਜਦੋਂ ਪਰਮਾਤਮਾ ਮੇਰੇ ਹਿਰਦੇ ਦੀ ਸੇਜ ਅੰਦਰ ਆ ਵਸਿਆ ਹੈ ਤਾਂ ਮੇਰਾ ਜਿਹੜਾ ਅੰਦਰਲਾ ਰੂਪੀ ਹਿਰਦਾ ਹੈ, ਉਹ ਕਹਿੰਦੇ ਇੱਕ ਮੰਦਰ ਬਣ ਗਿਆ ਹੈ, ਗ੍ਰਹਿ ਮੰਦਰ ਬਣਿਆ।
ਹਰ ਗਾਓ ਮੰਗਲ ਨਿਤ ਸਖੀਏ, ਸੋਗ ਦੂਖ ਨਾ ਵਿਆਪੈ। ਸਤਿਗੁਰੂ ਜੀ ਕਹਿੰਦੇ ਹਨ, ਫਿਰ ਕਹਿੰਦੇ ਹਨ ਵੀ ਪਰਮਾਤਮਾ ਦੇ ਗੁਣ ਗਾਓ, ਹਰ ਗਾਓ ਮੰਗਲ ਨਿਤ ਸਖੀਏ, ਹੇ ਜਿੰਦੇ ਪਰਮਾਤਮਾ ਦੇ ਗੁਣ ਗਾਓ। ਜਿਹੜੇ ਪਰਮਾਤਮਾ ਦੇ ਗੁਣ ਗਾਉਣ ਲੱਗ ਜਾਂਦੇ ਹਨ, ਸੋਗ ਦੂਖ ਨਾ ਵਿਆਪੈ, ਉਹਨਾਂ ਨੂੰ ਫਿਰ ਕਿਸੇ ਪ੍ਰਕਾਰ ਦਾ ਦੁੱਖ, ਤਕਲੀਫ, ਕਸ਼ਟ ਨਹੀਂ ਆਉਂਦਾ। ਅੱਗੇ ਕਹਿੰਦੇ ਹਨ, ਗੁਰ ਚਰਨ ਲਾਗੇ ਦਿਨ ਸੁਭਾਗੇ ਆਪਣਾ ਪਿਰ ਜਾਪੈ। ਕਹਿੰਦੇ ਜਿਹੜੇ ਰੋਜ਼ ਗੁਰੂ ਘਰ ਜਾ ਕੇ ਗੁਰੂ ਦੇ ਚਰਨਾਂ ਵਿੱਚ ਸੀਸ ਨਿਵਾਉਂਦੇ ਹਨ, ਕਹਿੰਦੇ ਉਹਨਾਂ ਦੇ ਜਿਹੜੇ ਦਿਨ ਸਾਰੇ ਸੁਭਾਗੇ ਹਨ, ਭਾਗਾਂ ਵਾਲੇ ਬਣ ਜਾਂਦੇ ਹਨ। ਆਪਣਾ ਪਿਰ ਜਾਪੇ, ਉਹਨਾਂ ਨੂੰ ਫਿਰ ਪਰਮਾਤਮਾ ਆਪਣੇ ਨੇੜੇ ਜਾਪਦਾ ਹੈ। ਅੱਗੇ ਸਤਿਗੁਰੂ ਜੀ ਕਹਿੰਦੇ ਹਨ, ਅਨਹਦ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ। ਅਨਹਦ ਬਾਣੀ ਇੱਕ ਰਸ, ਇੱਕ ਰਸ ਦੇ ਵਿੱਚ ਲਗਾਤਾਰ ਧੁਨੀ ਵੱਜਦੀ ਜਾਣੀ, ਉਹਨੂੰ ਅਨਹਦ ਕਹਿੰਦੇ ਹਨ। ਅਨਹਦ ਬਾਣੀ ਗੁਰ ਸ਼ਬਦ ਜਾਣੀ, ਵੀ ਇੱਕ ਰਸ ਦੇ ਵਿੱਚ ਜਿਹੜੀ ਬਾਣੀ ਹੈ, ਉਸ ਦੇ ਵਿੱਚ ਜਿਹੜਾ ਪਰਮ ਮਨੁੱਖ ਹੈ ਉਹ ਆਨੰਦ ਪ੍ਰਾਪਤ ਕਰਦਾ ਹੈ। ਹਰ ਨਾਮ ਹਰ ਰਸ ਭੋਗੋ, ਵੀ ਪਰਮਾਤਮਾ ਦੇ ਰਸ ਨੂੰ ਭੋਗਦਾ ਹੈ, ਜਪਦਾ ਹੈ। ਅੱਗੇ ਸਤਿਗੁਰੂ ਜੀ ਕਹਿੰਦੇ ਹਨ, ਕਹੈ ਨਾਨਕ ਪ੍ਰਭ ਆਪ ਮਿਲਿਆ ਕਰਨ ਕਾਰਨ ਜੋਗ। ਸਤਿਗੁਰੂ ਜੀ ਕਹਿੰਦੇ ਹਨ, ਜਿਹੜਾ ਸਮਰੱਥ ਹੈ, ਸਭ ਕੁਝ ਕਰਨ ਵਾਲਾ ਹੈ, ਉਹ ਆਪ ਆ ਕੇ ਮਿਲਦਾ ਹੈ। ਕਹੈ ਨਾਨਕ ਪ੍ਰਭ ਆਪ ਮਿਲਿਆ ਕਰਨ ਕਾਰਨ ਜੋਗ। ਤੋ ਸੰਗਤ ਜੀ, ਇਹ ਵਿਚਾਰ ਸੀ ਵੀ ਜਿਹੜਾ ਮਨੁੱਖ ਦੁਨੀਆ ਤੇ ਆਇਆ ਹੈ, ਇਹ ਉਸ ਪਰਮਾਤਮਾ ਦੀ ਕਿਰਪਾ ਹੀ ਹੈ, ਬਖਸ਼ਿਸ਼ ਹੀ ਹੈ ਵੀ ਉਸ ਨੇ ਮਨੁੱਖ ਨੂੰ ਇਹ ਜੀਵਨ ਬਖਸ਼ਿਸ਼ ਕੀਤਾ ਹੈ। ਅਤੇ ਮਨੁੱਖ ਦਾ ਵੀ ਫਰਜ਼ ਬਣਦਾ ਹੈ ਵੀ ਦੁਨੀਆ ਤੇ ਰਹਿ ਕਰਕੇ ਸਰਬ ਦਾ ਭਲਾ ਕਰੇ, ਸਾਰਿਆਂ ਨੂੰ ਉਸ ਪਰਮਾਤਮਾ ਵਿੱਚ ਵੇਖੇ ਅਤੇ ਕਿਸੇ ਦਾ ਵੀ ਮਾੜਾ ਨਾ ਸੋਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।